ਟਾਈਲਾਂ ਦੇਖ ਲਓ ਬਾਈ, ਆਹ ਛੱਤ ਦੇਖ ਲਓ ਵੀ ਛੱਤ ਦਾ ਕੀ ਹਾਲ ਹੈ ਤੇ ਆਹ ਛੱਤ ਦਾ ਦੇਖ ਲਓ ਵੀ ਕੀ ਹਾਲ ਹੈ। ਟਾਈਲਾਂ ਨਾਲੋਂ ਸਸਤੀ ਵੀ ਪੈਂਦੀ ਹੈ। ਆਹ ਬੰਦੇ ਨੇ ਪਹਿਲਾਂ ਟਾਈਲਾਂ ਪੱਟ ਕੇ, ਉਹਦੇ ਨਾਲ ਦੀਆਂ ਟਾਈਲਾਂ ਪੱਟ ਕੇ ਹੁਣ ਆਹ ਟਾਈਲ ਲਾਈ ਹੈ। ਹੁਣ ਮੈਨੂੰ ਰੇਟ ਦਾ ਮਤਲਬ ਬਹੁਤ ਸਸਤਾ, 21 ਰੁਪਏ ਹੈ ਨਾ ਬਾਈ?
21 ਰੁਪਏ ਫੁੱਟ ਵੀਰੇ।
ਸਭ ਤੋਂ ਪਹਿਲਾ ਸਵਾਲ ਪਤਾ ਲੋਕਾਂ ਦਾ ਕੀ ਆਊਗਾ ਵੀ ਇਹ ਸੇਮ ਆ ਜਾਂਦੇ ਇਹਦੇ ਵਿੱਚ ਦੀ।
ਹਾਂਜੀ।
ਹੁਣ ਆਹ ਛੱਤ ਤੇ ਵੀ ਇਹੀ ਟਾਈਲ ਲੱਗੀ ਹੋਈ ਜਿਹੜੀ ਇਹਦੇ ਉੱਪਰ ਛੱਤ ਹੈ। ਤੁਸੀਂ ਇਹ ਤੇ ਦੇਖ ਲਓ ਵੀ ਕਿਤੇ ਸੇਮ ਆ। ਇਹ ਮੀਂਹ 2 ਦਿਨ ਹੋ ਗਏ ਪੈਂਦੇ ਨੂੰ, ਹੁਣ ਵੀ ਦੇਖ ਲਓ ਫਰਸ਼ ਗਿੱਲਾ, ਮੀਂਹ ਪੈਣ ਲੱਗ ਰਿਹਾ, ਕਿਸੇ ਪਾਸੋਂ ਕੋਈ ਲੀਕੇਜ ਨਹੀਂ। ਇਹ ਤਰ੍ਹਾਂ ਥੱਲੇ ਵੀ ਕੋਈ ਲੀਕੇਜ ਨਹੀਂ ਹੈ ਨਾ ਬਾਈ?
ਕੋਈ ਲੀਕੇਜ ਨਹੀਂ।
21 ਰੁਪਏ ਮੰਨ ਕੇ ਆਪਾਂ ਸਿੱਧੀ ਗੱਲ ਕਰ ਲਈ ਵੀ 100 ਸਕੁਅਰ ਫੁੱਟ 'ਚ ਸਿਰਫ 2100 ਦੀ ਟਾਇਲ ਆਉਂਦੀ ਹੈ।
ਮਤਲਬ ਆਪਾਂ ਇਹਨੂੰ ਥੱਲੇ ਵੀ ਦਿਖਾ ਦਾਂਗੇ, ਟਾਇਲ ਲੱਗੀ ਨੂੰ ਘੱਟੋ ਘੱਟ 2-2.5 ਸਾਲ ਹੋ ਗਏ ਜੀ।
ਇਹਨੂੰ ਲੱਗੀ ਨੂੰ ਬਾਈ?
ਇਹਨੂੰ ਲੱਗੀ ਨੂੰ।
ਲੱਗੀ ਨੂੰ ਵੀ 2-2.5 ਸਾਲ ਹੋ ਗਏ।
ਆਪਣੇ
ਹੁਣ ਕਈ ਵੀਰ ਪੁੱਛਦੇ ਸੀ ਵੀ ਸਾਲ ਬਾਅਦੋਂ ਪਤਾ ਲੱਗੂਗਾ, ਪਰ ਇਹਦਾ 2-2.5 ਸਾਲ ਹੋ ਗਏ। ਡਿਜ਼ਾਈਨ ਬਾਈ ਕਿੰਨੇ ਕੁ ਹੋਣਗੇ?
ਡਿਜ਼ਾਈਨ ਇਹਦੇ 'ਚ ਆਪਣੇ ਕੋਲੇ 15 ਤੋਂ 20 ਸ਼ੇਡ ਹੈਗੇ ਆ।
ਹੁਣ ਇੱਕ ਤੁਸੀਂ ਗੱਲ ਨੋਟ ਕਰ ਲਓ ਵੀ ਇਹਦਾ ਸਾਈਜ਼ ਜਿਹੜਾ 2x2 ਹੈ। ਇੱਕ ਛੋਟਾ ਵੀ ਹੁੰਦਾ, ਉਹ ਕਿਹੜਾ ਹੁੰਦਾ ਬਾਈ?
ਉਹ 16 16 ਹੁੰਦਾ ਜੀ।
16 16 ਹੁੰਦਾ, ਥੋੜਾ ਵੱਡਾ ਸਾਈਜ਼ ਹੈ, ਲੋਕ ਪਸੰਦ ਕਰਦੇ ਆ ਇਹਨੂੰ। ਕਿੰਨੇ ਡਿਜ਼ਾਈਨ ਕਿਹਾ ਸੀ ਬਾਈ ਇਹਦੇ ਵਿੱਚ?
15 ਤੋਂ 20 ਸ਼ੇਡ।
15 ਤੋਂ 20 ਜਿਹੜੇ ਸ਼ੇਡ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ। ਡਿਲੀਵਰ ਕਰਨੀ ਹੋਵੇ ਕਿਸੇ ਨੂੰ, ਹੋ ਜੂ?
ਹਾਂ, ਹੋ ਜੂਗੀ ਵੀਰੇ, ਸਾਰੇ ਪੰਜਾਬ 'ਚ ਡਿਲੀਵਰੀ ਹੋ ਜੂਗੀ।
ਠੀਕ ਹੈ। ਤੁਹਾਡੀ ਫੈਕਟਰੀ ਦੇ ਵਿਜ਼ਿਟ ਕਰਨਾ ਹੋਵੇ ਜੀ?
ਤੇ ਆਪਾਂ ਨੂੰ ਤਪਾ ਮੰਡੀ, ਕ੍ਰਿਸ਼ਨਾ ਮਾਰਬਲ, ਆਲੀਕੇ ਰੋਡ, ਨੇੜੇ ਦਰਾਜ ਵਾਲੇ ਫਾਟਕ।
ਹੂੰ।